ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਿਓ, ਕੀ ਹਾਲ ਨੇ ਭਰਾ? ਸਾਰੇ ਠੀਕ ਨੇ? ਤੇ ਬਾਬਿਓ, ਗੱਲ ਇਦਾਂ ਵੀ ਕਹਿੰਦੇ ਰਾਤ ਲੱਖੇ ਸਿਧਾਣੇ ਨੂੰ ਬਰਨਾਲੇ ਦੀ ਪੁਲਿਸ ਵੱਲੋਂ ਘੇਰ ਕੇ ਅਖੇ ਕੁੱਟਮਾਰ ਕੀਤੀ ਗਈ ਆ, ਤੇ ਉੱਤੋਂ ਸੱਤ ਇਕਵੰਜਾ ਦਾ ਕਹਿੰਦੇ ਪਰਚਾ ਵੀ ਕਰ ਦਿੱਤਾ ਗਿਆ। ਤੇ ਤਕਰੀਬਨ ਮੈਂ ਵੀਡੀਓ ਉਹਨਾਂ ਦੀ ਹਸਪਤਾਲ ਦੇ ਵਿੱਚ ਪਏ ਦੀ ਤੇ ਹੁਣ ਮੈਂ ਦੇਖ ਰਿਹਾ ਸੀ, ਪ੍ਰੈਸ ਕਾਨਫਰੰਸ ਉੱਥੇ ਕਰ ਰਹੇ ਸੀ, ਮੀਡੀਆ ਉੱਥੇ ਪਹੁੰਚਿਆ ਹੋਇਆ ਸੀ ਤੇ ਕਹਿ ਰਿਹਾ ਜੀ ਮੇਰਾ ਉਹਨਾਂ ਨੇ ਗਲਾ ਨੱਪਿਆ ਹੈ, ਮੇਰੇ ਗੁੱਝੀਆਂ ਸੱਟਾਂ ਲਾਈਆਂ। ਮਾੜੀ ਗੱਲ ਆ, ਇਦਾਂ ਕਰਨਾ ਬਹੁਤ ਮਾੜੀ ਗੱਲ ਆ ਯਾਰ। ਹੈਂ ਵੀ ਜੇ ਕੋਈ ਬੰਦਾ ਸੱਚ ਤੇ ਚੱਲਦਾ, ਸੱਚਾਈ ਦੀ ਗੱਲ ਕਰਦਾ, ਆਪਣੇ ਦੇਸ਼ ਦੀ ਗੱਲ ਕਰਦਾ ਯਾਰ, ਉਹਨੂੰ ਇਦਾਂ ਤੁਸੀਂ ਘੇਰ ਕੇ ਕੁੱਟਦੇ ਹੋ, ਕੀ ਮਤਲਬ ਕੀ ਚਾਹੁੰਦੇ ਹੋ ਤੁਸੀਂ? ਬਹੁਤ ਧੱਕਾ ਕੀਤਾ ਯਾਰ ਪੁਲਿਸ ਵਾਲਿਆਂ ਨੇ। ਹੈਂ ਮੈਂ ਤਾਂ ਹੁਣ ਵੀਡੀਓ ਵੇਖੀ ਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ। ਹੈਂ ਬਹੁਤ ਮਾੜੀ ਗੱਲ ਕੀਤੀ ਯਾਰ, ਆਮ ਬੰਦੇ ਨਾਲ ਕੀ ਕਰਨਗੇ ਦੱਸੋ? ਇੱਕ ਆ ਪੁਲਿਸ ਵਾਲੇ ਦੀ ਵੇਖੋ ਤੁਸੀਂ, ਇੱਕ ਅੱਜ ਵੇਖੀ ਨਵੀਂ ਤੁਸੀਂ ਵੀਡੀਓ ਪੁਲਿਸ ਵਾਲੇ ਦੀ ਵੇਖੀ ਹੋਣੀ, ਪਤਾ ਕਿ ਤੁਸੀਂ ਨਹੀਂ ਵੇਖੀ, ਮੈਨੂੰ ਨਹੀਂ ਪਤਾ ਇਹਦੇ ਬਾਰੇ। ਉਹ ਪੁਲਿਸ ਵਾਲੇ ਨੇ ਬੀਬੀ ਦੇ ਚਪੇੜਾਂ ਮਾਰੀਆਂ ਇੱਕ ਦੇ, ਖਬਰ ਹੈਗੀ ਆ ਖਰੜ ਮੁਹਾਲੀ ਵਾਲੇ ਪਾਸੇ ਦੀ। ਹੈਂ ਬੀਬੀ ਦੇ ਤਿੰਨ ਚਾਰ ਚਪੇੜਾਂ ਮਾਰੀਆਂ ਪੁਲਿਸ ਵਾਲੇ ਨੇ, ਤੇ ਪੁਲਿਸ ਵਾਲਾ ਸਰਦਾਰ ਆ ਬੰਦਾ, ਤੇ ਬੀਬੀ ਵੀ ਮੈਨੂੰ ਲੱਗਦੀ ਅੰਮ੍ਰਿਤਧਾਰੀ ਆ। ਤੇ ਦੱਸੋ ਕੀ ਸਿੱਖੋ ਦੱਸੋ ਸਾਡਾ ਹੈ, ਬੀਬੀਆਂ ਸਾਡੀਆਂ ਨੂੰ ਕੁੱਟਾਂ ਪਈ ਜਾਂਦੀਆਂ ਇੱਥੇ ਪੰਜਾਬ ਦੇ ਵਿੱਚ, ਨੌਜਵਾਨ ਸਾਡੇ ਕੁੱਟੇ ਜਾਂਦੇ ਪਏ ਇੱਥੇ। ਹੈਂ ਦੱਸੋ, ਤੇ ਜੇ ਅੱਜ ਕਿਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਜਿਉਂਦਾ ਹੁੰਦਾ, ਠੀਕ ਹੈ ਕਿ ਨਹੀਂ, ਮੈਨੂੰ ਲੱਗਦੀ ਕੁੱਟ ਕਿਤੇ ਅੱਜ ਹੀ ਹੋਈ ਆ ਬੀਬੀ ਨਾਲ, ਹੁਣ ਨੂੰ ਇਨਸਾਫ ਹੋ ਜਾਣਾ ਸੀ, ਹੁਣ ਨੂੰ ਇਨਸਾਫ ਹੋ ਜਾਣਾ ਸੀ, ਇੰਨੇ ਟਾਈਮ ਤਾਂ ਲੱਗਣਾ ਨਹੀਂ ਸੀ, ਕਿਉਂਕਿ ਜੁਰਤ ਵਾਲਾ ਸੀ, ਦਲੇਰੀ ਸੀ, ਸੱਚ ਤੇ ਖਲੋਤਾ ਸੀ, ਵਿਕਦਾ ਨਹੀਂ ਸੀ। ਜੇ ਕੋਈ ਨੌਜਵਾਨ ਕਿਤੇ ਕੇਸ 'ਚ ਫਸ ਜਾਂਦੇ, ਕਿ ਪੁਲਿਸ ਚੱਕ ਕੇ ਲੈ ਜਾਂਦੀ, ਮਗਰੇ ਫੋਨ ਮਾਰਦਾ ਸੀ ਵੀ ਬੰਦਾ ਸਾਡਾ ਇੰਨੇ ਟਾਈਮ 'ਚ ਛੱਡਣਾ ਚਾਹੀਦਾ, ਠੀਕ ਆ ਨਾ, ਸਾਡੇ ਸਿੰਘ ਤੇ ਝਰੀਟ ਨਹੀਂ ਆਉਣੀ ਚਾਹੀਦੀ, ਕੋਈ ਮੰਦਾ ਚੰਗਾ ਨਹੀਂ ਇਹਨੂੰ ਬੋਲਣਾ। ਹਾਂ, ਤੇ ਅੱਜ ਦੇ ਲੀਡਰ ਹੈਂ ਜਾਂ ਸਾਡੇ ਅੱਜ ਦੇ ਅਕਾਲ ਤਖਤ ਦੇ ਜਥੇਦਾਰ ਕਿਤੇ ਮਗਰ ਫੋਨ ਕਰਦੇ ਆ? ਜੇ ਕਰ ਵੀ ਦੇਣਗੇ, ਆਖਣਗੇ ਚਾਰ ਚਪੇੜਾਂ ਹੋਰ ਲਾ ਜਾਂਦੇ ਥਾਣੇਦਾਰਾ, ਚੰਗੀ ਤਰ੍ਹਾਂ ਡਾਂਗਾ ਮਾਰ ਚੰਗੀ ਤਰ੍ਹਾਂ ਚਾਰ ਇਹਦੇ ਹੋਰ ਛੱਡ, ਇਹ ਬਾਹਲਾ ਕੌਮ ਦਾ ਆਗੂ ਬਣਦਾ ਸੀ ਤੇ ਬਾਹਲਾ ਸਿੱਖੀ ਦਾ ਆਗੂ ਬਣਦਾ ਸੀ, ਹੈਂ ਇਹ ਬਾਹਲਾ ਸੱਚ ਦੇ ਰਾਹ ਤੇ ਚੱਲਦਾ ਸੀ। ਆਹ ਕੁਛ ਆ। ਅੱਜ ਜੇ ਹੁੰਦਾ ਭਿੰਡਰਾਂ ਵਾਲਾ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ, ਤੇ ਸਾਡੀ ਮਾਤਾ ਨੂੰ ਪੈ ਜਾਂਦੀ ਕੁੱਟ, ਤੇ ਕੁੱਟਣ ਵਾਲਾ ਵੀ ਇੱਕ ਸਰਦਾਰ, ਰੋਸ ਕਿੰਦੇ ਤੇ ਕਰੀਏ ਦੱਸੋ? ਕੁੱਟਣ ਵਾਲਾ ਵੀ ਸਰਦਾਰ, ਤੇ ਇੱਕ ਬੀਬੀ ਦੇ ਚਪੇੜਾਂ ਵੱਜ ਗਈਆਂ ਯਾਰ। ਇੱਕ ਬੰਦਾ ਸਾਡਾ ਲੱਖਾ ਸਿਧਾਣਾ ਰਾਤ ਪੁਲਿਸ ਨੇ ਕੁੱਟਤਾ, ਹੈਂ ਉਹਦੀ ਢੂਈ ਲਾਲ ਕਰਤੀ, ਉਹਦੇ ਗੁੱਝੀਆਂ ਸੱਟਾਂ ਲਾਤੀਆਂ।
ਸਾਰੇ ਭਰਾ ਜ਼ਰੂਰ ਸ਼ੇਅਰ ਕਰੋ, ਭਿੰਡਰਾਂ ਵਾਲੇ ਸੰਤਾਂ ਨੂੰ ਪਿਆਰ ਕਰਨ ਵਾਲੇ ਜ਼ਰੂਰ ਸ਼ੇਅਰ ਕਰ ਦਿਓ, ਦੂਜੇ ਨੂੰ ਮੈਂ ਕੁਛ ਨਹੀਂ ਆਂਦਾ, ਠੀਕ ਹੈ ਨਾ। ਬਸ ਬਹੁਤ ਮਾੜੀ ਗੱਲ ਕੀਤੀ ਬਾਬੇ ਉਹ ਪੁਲਿਸ ਪ੍ਰਸ਼ਾਸਨ ਨੇ ਇੱਦਾਂ। ਦੱਸੋ ਤੁਸੀਂ ਮੈਨੂੰ ਤਾਂ ਯਾਰ ਉਹ ਪੁਲਿਸ ਵਾਲੇ ਤੇ ਗੁੱਸਾ ਚੜੀ ਜਾਂਦਾ ਜਿਹੜਾ ਉਹ ਇੱਧਰ ਹੋਇਆ ਆਪਣਾ, ਰੱਬ ਤੁਹਾਡਾ ਭਲਾ ਕਰੇ, ਆ ਮੁਹਾਲੀ ਖਰੜ ਕੋਲੇ ਜਿਹੜਾ ਜਿਹੜਾ ਬੀਬੀ ਦੇ ਖੁੱਤੀ ਦੇ ਵਿੱਚ ਚਪੇੜ ਤੇ ਚਪੇੜ ਧਰੀ ਆਉਂਦਾ ਯਾਰ, ਦੱਸੋ ਹੈਂ, ਇੱਕ ਗੁਰਸਿੱਖ ਬੀਬੀ ਦੇ ਚਪੇੜ ਤੇ ਚਪੇੜ ਇੱਕ ਪੱਗ ਵਾਲਾ ਧਰੀ ਆਉਂਦਾ, ਦੱਸੋ ਉਹਦੇ ਉਹ ਉਹ ਉਹਦੇ ਦੱਸੋ ਬੀਬੀ ਦੇ ਹੱਕ ਦੇ ਵਿੱਚ ਕਿੰਨਿਆਂ ਬੰਦਿਆਂ ਨੇ ਵੀਡੀਓ ਪਾਈਆਂ, ਪੋਸਟਾਂ ਪਾਈਆਂ ਹੈਂ। ਆ ਜਿਹੜਾ ਮਹਿਰੋਂ ਵਾਲਾ ਕੰਮ ਹੋਇਆ ਸੀ, ਪਤੰਦਰਾਂ ਨੇ ਉਹ ਧੂੜ ਕੱਢਦੀ ਤੁਸੀਂ ਉਹ ਉਹ ਪਤੰਦਰੋਂ ਮੈਨੂੰ ਤਾਂ ਕੋਈ ਬੰਦੇ ਨੇ ਪਾਈਆਂ ਨਹੀਂ, ਵੱਧ ਤੋਂ ਵੱਧ ਇੱਕ ਜਾਂ ਦੋ ਜਣਿਆਂ ਨੇ, ਇੱਕ ਜਾਂ ਦੋ ਜਣਿਆਂ ਨੇ, ਤੇ ਉਹ ਕੀ ਹਾਲ ਕਰਤਾ ਬੀਬੀ ਦਾ ਯਾਰ। ਰੋਣਾ ਆਉਂਦਾ ਸਾਡੀਆਂ ਮਾਵਾਂ ਨੂੰ ਚਪੇੜਾਂ ਵੱਜੀਆਂ ਹੋਣ, ਪਤਾ ਨਹੀਂ ਅਸੀਂ ਕਿਵੇਂ ਜਿਉਂ ਲੈਂਦੇ ਹਾਂ, ਕਿਸ ਤਰ੍ਹਾਂ ਸਾਡਾ ਜੀ ਕਰਦਾ ਮਾਵਾਂ ਦੇ ਚਪੇੜਾਂ ਖਾ ਵੱਜੀਆਂ ਹੋਣ ਤੇ ਅਸੀਂ ਸਿੱਖ ਪੰਥ ਆ ਜਿਹੜਾ ਸਾਡਾ ਸੁੱਤਾ ਰਵੇ ਯਾਰ। ਵਾਹ ਯਾਰ, ਮੈਂ ਉੱਥੇ ਗੱਲਬਾਤ ਵੀ ਮਤਲਬ ਕਿ ਜਿਹੜੇ ਸਿੰਘ ਹੈਗੇ ਆ ਮੋਹਾਲੀ ਦੇ, ਉੱਥੇ ਮੈਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦਾ, ਪਰ ਹਜੇ ਤੱਕ ਮੇਰੀ ਹੋਈ ਨਹੀਂ। ਜੇ ਸਾਨੂੰ ਜਾਣਾ ਪਿਆ, ਜਿਵੇਂ ਵੀ ਕਿਸੇ ਬਾਈਆਂ ਨੇ ਉੱਥੇ ਪ੍ਰੋਗਰਾਮ ਰੱਖਿਆ, ਜ਼ਰੂਰ ਪਹੁੰਚਾਂਗੇ ਯਾਰ। ਸਾਡੀ ਮਾਂ ਦੇ ਚਪੇੜਾਂ ਮਾਰੀ ਆਇਆ ਉਹ, ਹੈਂ, ਰਾਤੀ ਲੱਖਾ ਸਿਧਾਣਾ ਕੁੱਟਦਾ, ਦੱਸੋ ਇੱਕ ਸਮਾਜ ਸੇਵੀ ਬੰਦਾ, ਵਧੀਆ ਬੰਦਾ ਹੈਂ, ਜਿਹਨੇ ਜਿਹੜਾ ਆਂਦਾ ਵੀ ਮਾੜਾ, ਉਹ ਉਹ ਕੀ ਆਂਦਾ ਦੱਸੋ, ਇੱਕ ਚੰਗੇ ਕੰਮ ਵਾਸਤੇ ਕੋਈ ਵੀ ਕਰ ਸਕਦਾ। ਉਹਨੂੰ ਰੋਕਿਆ ਜਾਂਦਾ, ਉਹਨੂੰ ਟੋਕਿਆ ਜਾਂਦਾ, ਉਹਦੀ ਜ਼ਬਾਨ ਫੜੀ ਕਿ ਵੀ ਐਂ ਕੀਤਾ ਤੈਨੂੰ ਹੋਰ ਘੁੰਡ ਘਸੁੰਨਾਂਗੇ ਉੱਤੋਂ, ਨਾਲੇ ਕੁੱਟਦੇ ਆ ਤੇ ਨਾਲੇ ਆਂਦੇ ਰੋਣ ਨਹੀਂ ਦੇਣਾ ਤੈਨੂੰ, ਕੁੱਟਦੇ ਵੀ ਘਸੁੰਨਾ ਉਹਨਾਂ ਤੇ ਰੋਣ ਵੀ ਨਹੀਂ ਦਿੰਦੇ, ਉੱਤੋਂ ਆਂਦੇ ਪਰਚਾ ਵੀ ਤੇਰੇ ਤੇ ਠੋਕਾਂਗੇ। ਦੱਸੋ ਕੀ ਬਣਿਆ ਪਿਆ ਮਾਹੌਲ ਪੰਜਾਬ ਦਾ ਯਾਰ, ਕਿਹੜਾ ਲੋਕਤੰਤਰ ਆ ਇੱਥੇ ਯਾਰ, ਦੱਸੋ ਹੈਂ। ਉਹ ਜਿਹੜੀ ਭੈਣ ਨਾਲ ਹੋਇਆ, ਮਾਂ ਨਾਲ ਹੋਇਆ, ਤੇ ਉੱਥੇ ਕੋਈ ਲੇਡੀ ਪੁਲਿਸ ਹੈਗੀ ਆ? ਫਿਰ ਉਹਦਾ ਕਸੂਰ ਕੀ ਸੀ? ਜੇ ਬੰਦੇ ਦਾ ਕਸੂਰ ਵੀ ਹੋਵੇ, ਕੋਈ ਦੋਸ਼ੀ ਵੀ ਹੋਵੇ, ਇੱਦਾਂ ਕੁੱਟਿਆ ਨਹੀਂ ਜਾਂਦਾ ਜਿਵੇਂ ਸ਼ਰੇਆਮ ਉਹ ਭੈਣ ਨੂੰ ਕੁੱਟਿਆ ਗਿਆ ਉੱਥੇ। ਉਹ ਰੋਣ ਆਉਂਦਾ ਵੀਡੀਓ ਵੇਖ ਕੇ, ਇੰਨਾ ਬੁਰਾ ਹਾਲ। ਉਧਰੋਂ ਲੱਖਾ ਝੰਬਤਾ ਰਾਤ ਬਿਨਾਂ ਗੱਲੋਂ, ਬਿਨਾਂ ਕਸੂਰੋਂ। ਕੋਈ ਕਸੂਰ ਹੋਵੇ ਬੰਦੇ ਦਾ ਵੱਖਰੀ ਗੱਲ ਆ, ਕੋਈ ਗੱਲਬਾਤ ਹੋਵੇ ਵੱਖਰੀ ਗੱਲ, ਬਿਨਾਂ ਗੱਲੋਂ ਕੁੱਟੋ ਕੁੱਟੋਗੇ ਤੁਸੀਂ ਫਿਰ? ਪਤਾ ਨਹੀਂ ਕਿੱਥੋਂ ਦਾ ਲੋਕਤੰਤਰ ਤਰੀਕਾ ਜਾਂ ਕਿੱਥੋਂ ਦੀ ਹੈ ਯਾਰ ਇਹ ਇੱਦਾਂ ਹੈ, ਕਿਉਂ ਧੱਕਾ ਹੁੰਦਾ ਏ?
ਉਹ ਲੱਖਾ ਸਿਧਾਣਾ ਉੱਥੇ ਪਿਆ ਆ ਮੇਰੇ ਹਿਸਾਬ 'ਚ ਸਿਵਲ ਹਸਪੀਟਲ, ਪਤਾ ਨਹੀਂ ਬਰਨਾਲਾ ਕਿ ਕਿੱਥੇ ਆ। ਚਲੋ ਉਹ ਆਪਦੀਆਂ ਰਿਪੋਰਟਾਂ ਕਰਾ ਰਿਹਾ, ਬਾਕੀ ਕਾਰਵਾਈ ਹੋਊਗੀ। ਇੰਨਾ ਧੱਕਾ ਨਹੀਂ ਹੋਣਾ ਚਾਹੀਦਾ ਕਦੇ ਵੀ ਯਾਰ। ਸੋ ਸਾਰੇ ਭਰਾ ਨੱਪ ਕੇ ਕਰ ਦਿਓ ਸ਼ੇਅਰ। ਜੇ ਸਾਨੂੰ ਲੋੜ ਪਈ ਅਸੀਂ ਸਿੰਘਾਂ ਨਾਲ ਕਰ ਰਹੇ ਹਾਂ ਉੱਥੇ ਕਨੈਕਟ, ਜ਼ਰੂਰ ਪਹੁੰਚਾਂਗੇ ਮੋਹਾਲੀ ਖਰੜ। ਹੈਂ ਆ ਭਾਊ ਦੇ ਮਗਰ ਲੱਗਣ ਵਾਲੇ, ਭਾਊ ਨੂੰ ਨਿੰਦਣ ਵਾਲੇ, ਹੈਂ ਮਾੜਾ ਜਿਹਾ ਇੱਧਰ ਵੀ ਨਿਗਾਹ ਮਾਰ ਲਓ, ਕੱਲਾ ਉਹਦੇ ਮਗਰ ਹੀ ਨਾ ਲੱਗੇ ਰਹੋ ਚੌਵੀ ਘੰਟੇ। ਜੇ ਅੱਜ ਭਾਊ ਬਾਹਰ ਹੁੰਦਾ ਨਾ, ਇੱਕ ਐਮਪੀ ਬਣਿਆ, ਅੱਜ ਭਾਊ ਬਾਹਰ ਹੁੰਦਾ, ਹੈਂ ਹੁਣ ਨੂੰ ਉੱਥੇ ਅੱਪੜ ਜਾਣਾ ਸੀ, ਹੱਕ 'ਚ ਆਵਾਜ਼ ਦੇਣੀ ਸੀ ਸਾਰਿਆਂ ਨੇ ਰਲ ਮਿਲ ਕੇ।